ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗਉੜੀ ਵਾਰ ਕਬੀਰ ਜੀਉ ਕੇ ਸਤਵੀਂ। ਬਾਰ ਬਾਰ ਹਰਿ ਕੇ ਗੁਣ ਗਾਓ, ਗੁਰ ਗਮ ਭੇਦ ਨਾ ਗੁਰ ਗਮ ਭੇਦ ਸੋ ਹਰਿ ਕਾ ਪਾਓ। ਰਹਾਉ। ਆਦਤ ਕਰੇ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਭ। ਅਹਨਿਸ ਖੰਡ ਸੁਰਹੀ ਜਾਏ, ਤਉ ਅਨਹਦ ਬੇਣ ਸਹਿਜ ਮਹਿ ਬਾਏ। ਸੋਮਵਾਰ ਸਸ ਅੰਮ੍ਰਿਤ ਚਰੇ ਚਾਖਤ ਬੇਗ ਸਗਲ ਬਿਖ ਹਰੇ। ਬਾਣੀ ਰੋਕਿਆ ਰਹੇ ਦੁਆਰ, ਤਉ ਮਨ ਮਤਵਾਰੋ ਪੀਵਨਹਾਰ। ਮੰਗਲਵਾਰੇ ਲੈ ਮਾਹਿਤ, ਪੰਚ ਚੋਰ ਕੀ ਜਾਣੈ ਰੀਤ। ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖਰਾ ਰਿਸੇ ਹੈ ਰਾਏ। ਬੁੱਧਵਾਰ ਬੁੱਧ ਕਰੇ ਪ੍ਰਗਾਸ, ਹਿਰਦੇ ਕਮਲ ਮਹਿ ਹਰਿ ਕਾ ਬਾਸ। ਗੁਰ ਮਿਲ ਦੋਊ ਏਕ ਸਮ ਧਰੇ, ਉਰਧ ਪੰਕ ਲੈ ਸੁਧਾ ਕਰੇ। ਬ੍ਰਹਿਸਤ ਬਿਖਿਆ ਦੇਹ ਬਹਾਏ, ਤੀਨ ਦੇਵ ਏਕ ਸੰਗ ਲਾਏ। ਤੀਨ ਨਦੀ ਤਹ ਤ੍ਰਿਕੁਟੀ ਮਾਹੇ, ਅਹਨਿਸ ਕਸਮਲ ਧੋਏ ਨਾਹੇ। ਸੁਕਿਰਤ ਸੁਹਾਰੇ ਸੋ ਇਹ ਬਰਤ ਚੜੇ, ਅਨਦਿਨ ਆਪ ਆਪ ਸਿਉ ਲੜੇ। ਸੁਰਖੀ ਪਾਂਚੋ ਰਾਖੇ ਸਭੇ, ਤਉ ਦੂਜੀ ਦ੍ਰਿਸ਼ਟ ਨ ਪੇਸੇ ਕਬੇ। ਥਾਵਰ ਥਿਰ ਕਰ ਰਾਖੇ ਸੋਏ, ਜੋਤ ਦੀਵਟੀ ਘਟ ਮੈਂ ਜੋਏ। ਬਾਹਰ ਭੀਤਰ ਭਇਆ ਪ੍ਰਗਾਸ, ਤਬ ਹੁਆ ਸਗਲ ਕਰਮ ਕਾ ਨਾਸ। ਜਬ ਲਗ ਘਟ ਮੈਂ ਦੂਜੀ ਆਨ, ਤਉ ਲਉ ਮਹਿਲ ਨ ਲਾਭੇ ਜਾਨ। ਰਮਤ ਰਾਮ ਸਿਉ ਲਾਗੋ ਰੰਗ, ਕਹਿ ਕਬੀਰ ਤਬ ਨਿਰਮਲ ਅੰਗ। ਰਾਗ ਗਉੜੀ ਚੇਤੀ ਬਾਣੀ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੇਵਾ ਪਾਹਨ ਤਾਰੀਅਲੇ, ਰਾਮ ਕਹਿਤ ਜਨ ਕਸ ਨ ਤਰੇ। ਰਹਾਉ। ਤਾਰੀਅਲੇ ਗਨਿਕਾ ਬਿਨ ਰੂਪ ਕਬੀਜਾ ਬਿਆਦ ਅਜਾਮਲ ਤਾਰੀਅਲੇ। ਚਰਨ ਬਦਿਕ ਜਨ ਤੇਊ ਮੁਕਤ ਭਏ ਹਉ, ਬਲ ਬਲ ਜਿਨ ਰਾਮ ਕਹੇ। ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤੇਊ ਤਰੇ। ਰਾਗ ਗਉੜੀ ਰਵਿਦਾਸ ਜੀ ਕੇ ਪੱਦੇ ਗਉੜੀ ਗੁਰਾਰੀ। ਏਕ ਓੰਕਾਰ ਸਤਿਗੁਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਚਲਤਾ ਜਨਮ ਕੁਪਾਤੀ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ। ਰਹਾਉ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ, ਚਰਨ ਨ ਛਾਡੋ ਸਰੀਰ ਕਲ ਜਾਈ। ਕਹੋ ਰਵਿਦਾਸ ਪਰੋ ਤੇਰੀ ਸੋਭਾ, ਬੇਗ ਬਿਲੋ ਜਨ ਕਰ ਨ ਬਿਲੰਬਾ।
ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤਹ ਠਾਉ। ਨਾ ਤਸਵੀਸ ਖਰਾਜ ਨ ਮਾਲ, ਖੌਫ ਨ ਖਤਾ ਨ ਤਰਸ ਜਵਾਲ। ਅਬ ਮੋਹ ਖੂਬ ਵਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ। ਰਹਾਉ। ਕਾਇਮ ਦੋਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੀਮ ਏਕ ਸੁਆਹੀ। ਆਬਾਦਾਨ ਸਦਾ ਮਸ਼ਹੂਰ, ਊਹਾ ਗਨੀ ਬਸੇ ਮਮੂਰ। ਤਿਉ ਤਿਉ ਸੈਲ ਕਰੇ ਜਿਉ ਭਾਵੇ, ਮਹਿਰਮ ਮਹਿਲ ਨਾ ਕੋ ਅਟਕਾਵੇ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।